ਆਹ ਹੱਥੀਂ ਕੱਢਿਆ ਹੋਇਆ ਬਾਗ ਹੈ, ਦੇਖੋ, ਚੈੱਕ ਕਰੋ ਸਮਾਰ ਕੇ। ਇਹਨਾਂ ਦੇ ਰੇਟ ਬਾਈ ਜੀ ਪੱਚੀ ਸੌ, ਸਤਾਈ ਸੌ, ਤਿੰਨ ਹਜ਼ਾਰ। ਬਾਜ਼ਾਰ ਦੇ ਵਿੱਚ ਆਮ ਦੇਖਿਆ ਹੋਊ ਬਾਈ ਜੀ, ਚਾਰ ਚਾਰ ਹਜ਼ਾਰ ਦਾ, ਪੈਂਤੀ ਪੈਂਤੀ ਸੌ ਜੋੜਾ ਦਿੰਦੇ ਆ ਬਾਈ ਜੀ। ਆਪਾਂ ਕੁੱਲ ਤਿੰਨ ਹਜ਼ਾਰ ਦਾ ਜੋੜਾ ਲਾਉਣੇ ਆ ਬਾਈ ਜੀ, ਫੁੱਲ ਜੁੰਮਦਾ। ਇਹ ਜਿਹੜਾ ਬਚਿੱਤਰੇ ਦਾ ਰੇਟ ਹੈ ਬਾਈ ਜੀ, ਦੋ ਸੌ ਸੱਤਰ ਰੁਪਏ ਦਾ ਰੇਟ ਬਾਈ ਜੀ। ਪੰਜ ਮੀਟਰ ਗਾਜਣਾ ਮਿਣ ਕੇ ਲੈ ਕੇ ਜਾਓ, ਦੋ ਸੌ ਸੱਤਰ ਰੁਪਏ ਦਾ ਰੇਟ ਹੈ ਬਚਿੱਤਰੇ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਜਿਹੜਾ ਪਿੰਡ ਹੈ ਵੀਰੇ, ਮੌੜ ਮੰਡੀ ਦੇ ਕੋਲੇ ਰਹਿੰਦਾ ਜੀ maiser khana, ਜਿੱਥੇ ਆਪਣਾ ਇਹ ਜੋ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਦੇਖੋ, ਆਹ ਬੋਰਡ ਹੈ ਆਪਣਾ ਲੱਗਿਆ ਹੁੰਦਾ ਜੀ, ਥਾਂ ਥਾਂ ਬੋਰਡ ਵੀ ਲੱਗੇ ਹੁੰਦੇ ਆ ਤੇ ਦੁਕਾਨ ਦੇ ਮੂਹਰੇ ਵੀ ਆਪਣਾ ਇਹ ਬੋਰਡ ਲੱਗਿਆ ਹੋਇਆ। ਖੰਭੇ ਦੇ ਉੱਤੇ ਬਹੁਤ ਹੀ ਵੱਡਾ ਲੋਹੇ ਦਾ ਬੋਰਡ ਬਣਾ ਕੇ ਲਾਇਆ ਹੋਇਆ ਆਪਣਾ। ਵੱਡੀ ਮਤਲਬ ਆਪਣਾ ਮੇਨ ਗਲੀ ਦੇ ਉੱਤੇ, ਬਹੁਤ ਵੱਡੀ ਖੁੱਲੀ ਗਲੀ ਤੇ ਆਪਣਾ ਸ਼ੋਰੂਮ ਹੈ ਬਾਈ ਜੀ। ਤੇ ਬਾਈ ਜੀ, ਆਪਾਂ ਇਹ ਹੁਣ ਜੋ ਤੁਹਾਨੂੰ ਆਪਾਂ ਅੱਜ ਜਿਹੜਾ ਨਵਾਂ ਵਧੀਆ ਆਰਟੀਕਲ ਦਿਖਾ ਰਹੇ ਹਾਂ, ਇਹ ਆਰਟੀਕਲ ਬਾਈ ਵਿਆਹ ਦੇ ਨਾਲ ਸੰਬੰਧਿਤ ਹੈ, ਕਿਉਂਕਿ ਵਿਆਹਾਂ ਦਾ ਸੀਜ਼ਨ ਹੈ ਬਾਈ ਜੀ ਹੁਣ ਪੂਰਾ, ਤੇ ਜਿਹਦੇ ਵਿੱਚ ਆਪਾਂ ਬਾਗ, ਫੁਲਕਾਰੀਆਂ, ਰਜਾਈਆਂ ਬਾਈ ਜੀ, ਹੋਰ ਕਢਾਈ ਵਾਲੇ ਸੂਟ ਬਹੁਤ ਹੀ ਵਧੀਆ ਕੁਆਲਿਟੀ ਦਿਖਾਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਬਾਈ ਜੀ ਜਰੂਰ ਦੇਖਿਆ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹਦਾ ਰੇਟ ਕੀ ਹੈ ਬਾਈ ਜੀ, ਚੀਜ਼ ਕੀ ਹੈ, ਕੁਆਲਿਟੀ ਕੀ ਹੈ। ਰੇਟਾਂ ਦੇ ਬਾਈ ਜੀ ਬਹੁਤ ਜ਼ਿਆਦਾ ਫਰਕ ਹੁੰਦੇ ਆ ਬਾਈ ਜੀ, ਗੌਰ ਨਾਲ ਸੁਣਿਆ ਕਰੋ, ਉਹ ਤੇ ਅਮਲ ਕਰਿਆ ਕਰੋ, ਕੁਆਲਿਟੀ ਚੀਜ਼ ਚੈੱਕ ਕਰਿਆ ਕਰੋ। ਰੇਟਾਂ ਰੂਟਾਂ ਦੇ ਬਹੁਤ ਫਰਕ ਪੈ ਜਾਂਦੇ ਆ ਆਪਣੇ। ਜੇ ਤੁਸੀਂ ਗੌਰ ਨਾਲ ਸੁਣੋਗੇ, ਦੇਖੋਗੇ ਤਾਂ ਤੁਹਾਨੂੰ ਬਾਈ ਜੀ ਪਤਾ ਲੱਗਦਾ ਵੀ ਕੀ ਰੇਟ ਦਾ ਫਰਕ ਹੈ, ਕੀ ਕੁਆਲਿਟੀ ਹੈ। ਆਪਾਂ ਜਿਵੇਂ ਬਾਗ ਹੁੰਦੇ ਆ ਬਾਈ ਜੀ, ਫੁਲਕਾਰੀਆਂ ਹੁੰਦੀਆਂ ਜਿਹੜੀਆਂ ਦੀਆਂ ਮਤਲਬ ਜਾਗੋ ਵਾਸਤੇ ਆਪਣੇ ਲੈਂਦੇ ਆ, ਲੇਡੀਆਂ ਪਾਉਂਦੇ ਪਹਿਨਦੇ ਆ, ਤੇ ਵੈਲਵਟ ਦੇ ਸ਼ੂਟ ਵਗੈਰਾ ਹੋਰ ਬਹੁਤ ਕੁਝ ਦਿਖਾਵਾਂਗੇ। ਇੱਕ ਬਾਈ ਜੀ ਸ਼ੇਅਰ ਜ਼ਰੂਰ ਕਰਿਆ ਕਰੋ, ਜਲਦੀ ਜਲਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਸਾਡਾ ਵੀ ਹੌਸਲਾ ਇਹਦੇ ਨਾਲ ਵਾਧਾ ਬਾਈ ਜੀ, ਕਿਉਂਕਿ ਸਾਨੂੰ ਪਤਾ ਲੱਗਦਾ ਲੋਕ ਦੇਖਦੇ ਆ। ਤੇ ਆਓ ਬਾਈ ਜੀ, ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਪਹਿਲਾਂ ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਬਾਈ ਜੀ ਬਾਗ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਇਹ ਤਾਂ ਵੈਸੇ ਤੁਹਾਨੂੰ ਉਹੀ ਦੋ ਚਾਰ ਬਾਗ ਮੈਂ ਰੱਖ ਲਏ, ਉਧਰ ਪਏ ਆ ਬਾਈ ਜੀ, ਦੇਖ ਲਓ, ਚੈੱਕ ਕਰ ਲਓ। ਬਾਗ ਆਪਣੇ ਕੋਲੇ ਬਹੁਤ ਵੱਡੀ ਕੁਆਲਿਟੀ ਦੇ ਤੇ ਬਹੁਤ ਵੱਡੀ ਮਾਤਰਾ ਦੇ ਵਿੱਚ ਆਪਣੇ ਕੋਲੇ ਪਏ ਨੇ, ਜਿਹੇ ਜਿਹੇ ਮਰਜ਼ੀ ਲੈ ਲਓ। ਜਿਹੜਾ ਬਾਈ ਜੀ ਆਪਾਂ ਹੱਥੀਂ ਕੱਢੇ ਬਾਗ ਦੀ ਗੱਲ ਕਰਦੇ ਨਾ, ਹਾਂ ਹੱਥੀਂ ਕੱਢੇ ਹੋਏ ਬਾਗ, ਆਹ ਆਹ ਬਾਗ ਹੱਥੀਂ ਕੱਢਿਆ ਹੋਇਆ ਬਾਗ ਹੈ। ਪੱਚੀ ਸੌ, ਸਤਾਈ ਸੌ, ਤਿੰਨ ਹਜ਼ਾਰ ਰੁਪਿਆ ਰੇਟੇ ਪੇਟਿਆ ਬਾਈ ਜੀ, ਚੈੱਕ ਕਰਕੇ ਲਿਆ ਕਰੋ। ਇਹਦਾ ਰੇਟ ਆਮ ਬਾਜ਼ਾਰ ਦੇ ਵਿੱਚ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਲੈਂਦੇ ਆ ਬਾਈ ਜੀ। ਜਿਹੜਾ ਆਹ ਬਾਗ ਆ ਬਾਈ ਜੀ, ਮਸ਼ੀਨੀ ਬਾਗ ਹੈ। ਇਹਨੂੰ ਆਮ ਤੌਰ ਤੇ ਲੋਕ ਇਹ ਕਹਿੰਦੇ ਵੀ ਹੱਥੀਂ ਕੱਢਿਆ ਹੋਇਆ ਬਾਗ ਹੈ, ਪਰ ਨਹੀਂ ਬਾਈ ਜੀ, ਇਹ ਇਹ ਮਸ਼ੀਨੀ ਬਾਗ ਵੱਜਦਾ। ਜਿਹੜਾ ਹੱਥੀਂ ਕੱਢਿਆ ਹੋਇਆ ਬਾਗ ਤਾਂ ਬਾਈ ਜੀ ਆਹ ਗਾ ਉਹ। ਇੱਕ ਮਿੰਟ ਮਾੜਾ ਤੁਹਾਨੂੰ ਆਪਾਂ ਖੋਲ ਕੇ ਵੀ ਚੈੱਕ ਕਰਵਾ ਦਿੰਦੇ ਆ। ਇਹ ਪਹਿਲਾਂ ਵਾਲੀ ਵੀਡੀਓ ਬਾਈ ਜੀ ਦਿਖਾਇਆ ਸੀ ਆਪਾਂ ਤੁਹਾਨੂੰ, ਬਾਗ ਬਹੁਤ ਦਿਖਾਏ ਹੋਏ ਆ ਤੇ ਆਪਾਂ ਤੁਹਾਨੂੰ ਐਂ ਦਿਖਾਉਣੇ ਆ। ਇਹਦੇ ਵਿੱਚ ਕੁਆਲਿਟੀ ਦਾ ਫਰਕ ਬਹੁਤ ਆ ਬਾਈ ਜੀ, ਚੈੱਕ ਕਰੋ। ਆਹ ਦੇਖੋ, ਆਹ ਹੱਥੀਂ ਕੱਢਿਆ ਹੋਇਆ ਬਾਗ ਹੈ, ਦੇਖੋ, ਚੈੱਕ ਕਰੋ ਸਮਾਰ ਕੇ। ਇਹਨਾਂ ਦੇ ਰੇਟ ਬਾਈ ਜੀ ਪੱਚੀ ਸੌ, ਸਤਾਈ ਸੌ, ਤਿੰਨ ਹਜ਼ਾਰ, ਬੱਤੀ ਸੌ, ਇਹੋ ਜਿਹੇ ਹਿਸਾਬ ਦੇ ਰੇਟਾਂ ਦੇ ਬਾਈ ਜੀ ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਜੇ ਮਸ਼ੀਨੀ ਬਾਗ ਲੈਣਾ ਬਾਈ ਜੀ, ਇਹਦਾ ਪੰਦਰਾਂ ਸਤਾਰਾਂ ਤੇ ਦੋ ਹਜ਼ਾਰ ਦੇ ਬਾਈ ਸੌ ਦੇ ਵਿੱਚ ਵਿੱਚ ਬਾਈ ਜੀ ਮਿਲਦਾ ਹੈ। ਕੁਆਲਿਟੀਆਂ ਬਹੁਤ ਹੈ, ਚੈੱਕ ਕਰਕੇ ਜ਼ਰੂਰ ਲਿਆ ਕਰੋ। ਇਹ ਬਾਈ ਜੀ ਬਾਗ ਆਪਣੇ ਕੋਲੇ ਬਹੁਤ ਪ੍ਰਕਾਰ ਦੇ ਬਾਗ ਪਏ ਹੈ ਤੇ ਇਹਨੂੰ ਬਾਈ ਜੀ ਪੂਰੀ ਚੈੱਕ ਕਰਕੇ ਲਿਆ ਕਰੋ। ਬਹੁਤ ਹੀ ਵਧੀਆ ਕੁਆਲਿਟੀ ਦਾ ਖੱਦਰ ਤੇ ਕਢਾਈ ਕੀਤਾ ਹੋਇਆ ਬਾਗ ਹੈ, ਹੱਥੀਂ ਕੱਢਿਆ ਵੀ ਮਿਲ ਜੂ, ਮਸ਼ੀਨੀ ਮਿਲ ਜੂ। ਤੇ ਜਿਹਦੇ ਵਿੱਚ ਬਾਈ ਜੀ ਆਹ ਦੇਖੋ, ਹੁਣ ਆਪਣੇ ਕੋਲੇ ਆਹ ਸਟਾਲ ਦੇ ਸੌਲ ਆ ਬਾਈ ਜੀ ਇਹ। ਬਾਈ ਜੀ ਸਪੈਸ਼ਲ ਜਾਗੋਆਂ ਵਾਸਤੇ ਲੈਣ ਵਾਸਤੇ ਆ। ਪੂਰੀ ਗੌਰ ਨਾਲ ਚੈੱਕ ਕਰੋ ਕਿੱਡਾ ਸੋਹਣਾ ਤੇ ਕਿੱਡਾ ਵਧੀਆ ਕੁਆਲਿਟੀ ਦਾ ਸੌਲ ਆ ਬਾਈ ਜੀ ਇਹ। ਇਹ ਬੈਲ ਵੱਟ ਦੇ ਸੌਲ ਵੱਜਦੇ ਆ। ਚੈੱਕ ਕਰੋ,
ਕੋਰੀਅਰ ਕਰ ਦਾਂਗੇ।
ਇਹ ਆਹ ਚੈੱਕ ਕਰੋ ਬਾਈ ਜੀ। ਇਹ ਬਾਈ ਜੀ ਇਹਦੀ ਐਡੀ ਕੁ ਚੰਗੀ ਕੁਆਲਿਟੀ ਹੈ, ਬਹੁਤ ਹੀ ਵਧੀਆ ਕੁਆਲਿਟੀ ਹੈ ਬਾਈ ਜੀ ਇਹਦੀ। ਇਹ ਇਹਦੇ ਨਾਲ ਦੇ ਆਪਾਂ ਨੂੰ ਬਾਈ ਜੀ ਪੰਜ ਚਾਰ ਰੰਗ ਜਮਾ ਇਹਦੇ ਨਾਲ ਦੇ ਸਪੈਸ਼ਲ ਮਿਲਣਗੇ ਤੁਹਾਨੂੰ। ਇਹਦੀ ਜਿਹੜੀ ਕਢਾਈ ਹੈ ਬਾਈ ਜੀ, ਗੌਰ ਨਾਲ ਚੈੱਕ ਕਰਕੇ, ਜ਼ੂਮ ਕਰਕੇ ਦਿਖਾਈ ਮਾੜੀ ਜੀ। ਆਹ ਦੇਖੋ ਬਾਈ, ਜਿਹੜੀ ਇਹਦੀ ਕਢਾਈ ਹੈ ਬਹੁਤ ਹੀ ਸੋਹਣੀ ਕਢਾਈ ਕੀਤੀ ਹੋਈ ਹੈ। ਬੈਲ ਵੱਟ ਦਾ ਸੌਲ ਹੈ ਬਾਈ ਜੀ। ਸਪੈਸ਼ਲ ਜਾਗੋਆਂ ਵਾਸਤੇ ਇਹ ਮਾਲ ਮੰਗਵਾਇਆ ਆਪਾਂ, ਜਿਹਦੇ ਵਿੱਚ ਗੋਟਾ ਪੱਤੀ, ਜਿਵੇਂ ਜਿਹੋ ਜਿਹਾ ਕੁਝ ਕਹੋਗੇ ਆਪਾਂ ਨੂੰ ਉਹੋ ਜਿਹਾ ਵੈਰਾਈਟੀ ਮਿਲ ਜੂਗੀ। ਬਹੁਤ ਹੀ ਵਧੀਆ ਕੁਆਲਿਟੀ ਦਾ ਬਾਗ ਹੈ ਬਾਈ ਜੀ। ਦੇਖੋ, ਚੈੱਕ ਕਰੋ। ਆਹ ਦੇਖੋ, ਦੇਖੋ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਕੁਆਲਿਟੀ ਦਾ ਬਾਗ ਆਹ ਮਤਲਬ ਸੌਲ ਹੈ ਬਾਈ ਜੀ। ਸਪੈਸ਼ਲ ਜਾਗੋਆਂ ਵਾਸਤੇ ਆਇਆ। ਫੁਲਕਾਰੀਆਂ, ਬਾਗ ਤੇ ਸ਼ਾਲ ਬਾਈ ਜੀ ਪੂਰੇ ਵਧੀਆ। ਆਪਾਂ ਵਧੀਆ ਟ੍ਰੈਂਡ ਦਾ ਮਾਲ ਵੇਚਦੇ ਆਂ। ਜਿਹੜਾ ਬਾਈ ਜੀ ਇਹਦਾ ਰੇਟ ਹੈ ਥੋੜਾ ਅਲੱਗ ਹੈ। ਇਹ ਬਹੁਤ ਵਧੀਆ ਕੁਆਲਿਟੀ ਦਾ ਰੇਟ ਮੰਗਾਇਆ ਮੰਗਾਇਆ ਹੋਇਆ ਮਾਲ ਆਪਾਂ। ਇਹਦਾ ਰੇਟ ਕੁੱਲ ਗਿਆਰਾਂ ਸੌ ਰੁਪਿਆ ਰੇਟ ਹੈ ਬਾਈ ਜੀ। ਚੈੱਕ ਕਰਕੇ ਲਿਆ ਕਰੋ। ਆਮ ਬਾਜ਼ਾਰ ਦੇ ਵਿੱਚ ਪੰਦਰਾਂ ਪੰਦਰਾਂ ਸੋਲਾਂ ਸੌ ਸੋਲਾਂ ਸੌ ਰੁਪਏ, ਦੋ ਦੋ ਹਜ਼ਾਰ ਰੁਪਏ ਮੰਗੀ ਜਾਂਦੇ ਜੀ ਆਹ ਬਾਗਾਂ ਦਾ, ਆਹ ਮਤਲਬ ਸੌਲਾਂ ਦਾ ਜੀ। ਚੈੱਕ ਕਰ ਲਓ, ਇਹ ਆਪਾਂ ਨੂੰ ਗਿਆਰਾਂ ਸੌ ਰੁਪਏ ਪਊ ਬਾਈ ਜੀ। ਰੰਗ ਆਪਣੇ ਕੋਲੇ ਇਹਦੇ ਨਾਲ ਦੇ ਪੰਜ ਚਾਰ ਰੰਗ ਹੋਰ ਮਿਲ ਜਾਣਗੇ ਇਹ ਕੁਆਲਿਟੀ ਦੇ ਵਿੱਚ। ਇੱਕ ਕੁਆਲਿਟੀ ਹੁਣ ਆਈ ਆ ਬਾਈ ਜੀ, ਆਹ ਆਹ ਰੰਗ ਦਿਖਾਓ ਬਾਈ ਜੀ, ਚੈੱਕ ਕਰੋ ਮਾੜੇ ਜਿਹੇ। ਆਹ ਦੇਖੋ, ਚੈੱਕ ਕਰੋ ਬਾਈ ਜੀ, ਰੰਗ ਕਿੰਨੇ ਸੋਹਣੇ। ਉਹ ਬਾਈ ਜਿਹੜੇ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਮੈਂ, ਉਹਦੇ ਗੋਟਾ ਪੱਤੀ ਨਹੀਂ ਲੱਗਿਆ ਹੋਇਆ। ਜਿਹੜੇ ਬਾਈ ਹੁਣ ਤੁਹਾਨੂੰ ਆਹ ਦਿਖਾ ਰਿਹਾ ਮੈਂ, ਇਹਦੇ ਵਿੱਚ ਗੋਟਾ ਪੱਤੀ ਲੱਗਿਆ ਹੋਇਆ, ਬਹੁਤ ਹੀ ਵਧੀਆ ਕੁਆਲਿਟੀ ਦਾ। ਤੇ ਨਾਲੇ ਬਾਈ ਉਹਦੇ ਨਾਲੋਂ ਰਿਆਤ। ਪੂਰੀ ਗੌਰ ਨਾਲ ਬਾਈ ਜੀ ਦੇਖਿਆ ਕਰੋ, ਪੂਰੀ ਗੌਰ ਨਾਲ ਚੈੱਕ ਕਰਕੇ ਮਾਲ ਲਿਆ ਕਰੋ ਬਾਈ ਜੀ। ਮਾਲ ਦਾ ਰੇਟ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਬਾਈ ਜੀ। ਇਹ ਹਰ ਇੱਕ ਥਾਂ ਕੋਈ ਚੀਜ਼ ਦੇਖਦੇ ਹੋ, ਚੈੱਕ ਕਰਕੇ ਲਿਆ ਕਰੋ। ਇਹ ਆਹ ਦੇਖੋ ਬਾਈ ਜੀ, ਢਾਈ ਢਾਈ ਮੀਟਰ ਦੇ ਸੌਲ ਆ ਬਾਈ ਜੀ ਬੈਲ ਵੱਟ ਦੇ। ਦੇਖੋ ਕਿੰਨੀ ਵਧੀਆ ਇਹਦੇ ਚਾਰ ਚੁਫੇਰੇ ਗੋਟਾ ਪੱਤੀ ਲੱਗਿਆ ਹੋਇਆ ਹੈ। ਬਹੁਤ ਹੀ ਵਧੀਆ ਇਹਦੇ ਵਿੱਚ ਜਿਹੜੀ ਇਹਦੀ ਮੀਨਾਕਾਰੀ ਕੀਤੀ ਹੋਈ ਹੈ, ਬਹੁਤ ਹੀ ਵਧੀਆ ਕੁਆਲਿਟੀ ਦਾ। ਦੇਖੋ ਜੀ, ਕਰੋ ਚੈੱਕ ਸਮਾਰ ਕੇ। ਇਹਦੇ ਵਿੱਚ ਆਪਣੇ ਕੋਲ ਰੰਗ ਬਹੁਤ ਪਿਆ ਬਾਈ ਜੀ, ਜਿੰਨੇ ਮਰਜ਼ੀ ਰੰਗ ਲੈ ਜਾਓ, ਦਸ ਬਾਰਾਂ ਰੰਗ ਹੁੰਦੇ ਆ ਬਾਈ ਜੀ ਆਪਣੇ ਕੋਲ ਤਿਆਰ ਮਿਲਦੇ ਆ। ਇੱਕ ਨੰਬਰ ਕੁਆਲਿਟੀ ਦਾ ਜੀ। ਇੱਕ ਆਹ ਦੇਖੋ ਬਾਈ ਜੀ, ਕਿੰਨਾ ਸੋਹਣਾ ਰੰਗ ਹੈ ਜੀ, ਬਹੁਤ ਖਿੜਦਾ ਰੰਗ ਹੈ ਜੀ ਇਹ। ਮਤਲਬ ਜਦੋਂ ਆਪਾਂ ਇਹਨੂੰ ਯੂਜ਼ ਕਰਾਂਗੇ ਬਹੁਤ ਵਧੀਆ ਖਿੜਦਾ ਰੰਗ ਹੈ, ਬਹੁਤ ਹੀ ਖੁੱਲਾ ਸੌਲ ਹੈ। ਇਹ ਕਰੋ ਚੈੱਕ ਬਾਈ, ਕਿੱਡਾ ਸੋਹਣਾ ਖੁੱਲਾ, ਦੇਖੋ ਕਿੰਨਾ ਵਧੀਆ ਬਣਾਇਆ ਹੈ। ਇਹ ਦੇਖੋ ਬਾਈ ਜੀ, ਸਾਰਾ ਜ਼ੂਮ ਕਰਕੇ ਦਿਖਾ ਕਿੱਡਾ ਵੱਡਾ ਚ। ਇਹ ਢਾਈ ਮੀਟਰ ਤੋਂ ਬਾਈ ਜੀ ਬਹੁਤ ਜ਼ਿਆਦਾ ਖੁੱਲਾ ਹੈਗਾ, ਢਾਈ ਮੀਟਰ ਤੋਂ ਵੀ ਵੱਡਾ ਬਾਈ ਜੀ। ਐ ਕੋਈ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਬਾਈ ਜੀ, ਬਹੁਤ ਖੁੱਲਾ ਮਤਲਬ ਸਟਾਲ ਸੌਲ ਹੈ ਇਹ। ਸਪੈਸ਼ਲ ਵੈਲਵਟ ਦਾ, ਸਪੈਸ਼ਲ ਜਾਗੋਆਂ ਵਾਸਤੇ ਬਣਾਇਆ ਬਾਈ ਜੀ। ਪੂਰਾ ਵਧੀਆ ਗੋਟਾ ਪੱਤੀ ਲਾ ਕੇ ਵਿੱਚ ਇਹਦੇ ਬਹੁਤ ਵਧੀਆ ਨਿੱਕੀ ਨਿੱਕੀ ਇਹਦੇ ਵਿੱਚ ਉਹ ਮੋਤੀ ਲੱਗੇ ਹੋਏ ਆ ਬਾਈ ਜੀ। ਚੈੱਕ ਕਰੋ ਸਮਾਰ ਕੇ, ਬਹੁਤ ਹੀ ਵਧੀਆ ਕੁਆਲਿਟੀ ਦਾ ਜੀ। ਆਹ ਦੇਖੋ, ਇਹ ਵੀ ਆਹ ਰੰਗ ਹੋਰ ਆ ਬਾਈ ਜੀ। ਦੇਖੋ, ਆਹ ਚੈੱਕ ਕਰ ਲਓ, ਉਹੀ ਚੀਜ਼ ਬਾਈ ਜੀ, ਗੋਟਾ ਪੱਤੀ ਦਾ ਫਰਕ ਹੈ, ਚਾਰ ਚੁਫੇਰੇ ਗੋਟਾ ਪੱਤੀ ਦਾ ਫਰਕ ਹੈ ਜੀ, ਦੋ ਅਲੱਗ-ਅਲੱਗ ਤੇ ਰੰਗ ਦਾ ਫਰਕ ਹੈ ਬਾਈ ਜੀ। ਤੇ ਜਿਹੜੇ ਮੋਤੀ ਲੱਗੇ ਉਹ ਬਾਈ ਜੀ ਬਹੁਤ ਹੀ ਸੋਹਣੇ, ਦੇਖੋ, ਕਰੋ ਚੈੱਕ।
ਇਹ ਆਹ ਦੇਖੋ ਬਾਈ ਜੀ, ਆਮ ਬਾਜ਼ਾਰ ਦੇ ਵਿੱਚ ਬਾਈ ਜੀ ਇਹਨੂੰ ਪੰਦਰਾਂ ਪੰਦਰਾਂ ਸੌ ਰੁਪਏ ਵੇਚੀ ਜਾਂਦੇ ਆ ਬਾਈ ਜੀ, ਪੰਦਰਾਂ ਪੰਦਰਾਂ ਸੌ ਰੁਪਿਆ। ਪੂਰੀ ਗੌਰ ਨਾਲ ਦੇਖਿਆ ਕਰੋ, ਗੌਰ ਨਾਲ ਰੇਟ ਸੁਣਿਆ ਕਰੋ ਬਾਈ ਜੀ। ਆਪਾਂ ਇਹਦਾ ਰੇਟ ਕੁੱਲ ਹਜ਼ਾਰ ਰੁਪਏ ਰੱਖਿਆ ਹੋਇਆ। ਇਹਦਾ ਰੇਟ ਇਹਦਾ ਰੇਟ ਕੁੱਲ ਹਜ਼ਾਰ ਰੁਪਏ। ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ, ਚੈਲੰਜ ਕਰਦੇ ਆ ਇਸ ਗੱਲ ਤੇ, ਜੇ ਸਸਤਾ ਮਿਲ ਜੇ ਫੁੱਲ ਜ਼ਿੰਮੇਵਾਰੀ ਹੈ। ਹਜ਼ਾਰ ਰੁਪਏ ਦਾ ਰੇਟ ਹੈ ਬਾਈ ਜੀ ਇਹਦਾ। ਇੱਕ ਲੈ ਲਓ, ਦੋ ਲੈ ਲਓ, ਪੰਜ ਲੈ ਲਓ, ਜਿੰਨੇ ਮਰਜ਼ੀ ਲੈ ਲਓ ਬਾਈ ਜੀ, ਹਜ਼ਾਰ ਰੁਪਿਆ। ਪੂਰੀ ਗੌਰ ਨਾਲ ਸੁਣ ਕੇ ਰੇਟ ਸੁਣਿਆ ਕਰੋ ਬਾਈ ਜੀ। ਤੁਸੀਂ ਹੋਰ ਵੀ ਵੀਡੀਓ ਦੇਖਦੇ ਹੋਵੋਗੇ ਬਾਜ਼ਾਰਾਂ ਦੇ ਵਿੱਚ, ਆਮ ਇਹਦਾ ਰੇਟ ਪੰਦਰਾਂ ਪੰਦਰਾਂ ਸੌ ਰੁਪਿਆ, ਤੇਰਾਂ ਤੇਰਾਂ ਸੌ ਰੁਪਿਆ, ਸੋਲਾਂ ਸੋਲਾਂ ਸੌ ਰੁਪਿਆ ਲੈਂਦੇ ਆ। ਆਪਣਾ Manjinder cloth house ਤੇ ਬਾਈ ਜੀ ਇਹਦਾ ਰੇਟ ਕੁੱਲ ਹਜ਼ਾਰ ਰੁਪਿਆ ਰੇਟ ਹੈ, ਕੁੱਲ ਇੱਕ ਦਾ ਹਜ਼ਾਰ ਰੁਪਿਆ। ਢਾਈ ਢਾਈ ਮੀਟਰ ਦੇ ਸੌਲਾ ਬਾਈ ਜੀ, ਗੋਟਾ ਪੱਤੀ ਲੱਗੀ ਹੋਈ ਹੈ, ਸਲੀਨ ਦੇ ਸੌਲਾ ਬਾਈ ਜੀ। ਕੁਆਲਿਟੀ ਇੱਕ ਨੰਬਰ ਤੇ ਕੁਆਲਿਟੀ ਹੈ। ਇਹ ਨਾ ਸੋਚਿਆ ਕਰੋ ਵੀ ਇਹਦੀ ਕੁਆਲਿਟੀ ਖਬਣੀ ਮਾੜੀ ਹੋ ਸਕਦੀ ਹੈ, ਉਹ ਤਾਂ ਗੱਲ ਹੀ ਨਹੀਂ ਹੈਗੀ ਵੀਰ ਜੀ। ਜੇ ਆਪਾਂ ਰੇਟ ਰਿਆਤ ਲਾਉਣੇ ਆ ਬਾਈ ਜੀ, ਆਮ ਰਿਆਤ ਲਾਉਣੇ ਆ ਵੀ ਕਿਸੇ ਦਾ ਫਾਇਦਾ ਹੋਵੇ ਬਾਈ ਜੀ। ਇਹ ਨਾ ਸੋਚਿਆ ਕਰੋ ਜੇ ਵੀ ਰੇਟ ਘੱਟ ਦੱਸਦਾ ਖਮਣੀ ਕੁਆਲਿਟੀ ਦਾ ਫਰਕ ਹੋਊ ਬਾਈ ਜੀ। ਲੋਕ ਛਿੱਲ ਬਹੁਤ ਪੱਟਦੇ ਨੇ ਇਸ ਗੱਲ ਤੇ, ਦੁੱਗਣਾ ਦੁੱਗਣਾ ਤਿੱਗਣਾ ਤਿੱਗਣਾ ਰੇਟ ਮੰਗੀ ਜਾਂਦੇ ਆ ਬਾਈ ਜੀ ਇਹ ਚੀਜ਼ਾਂ ਦਾ। ਤੇ ਪਰ ਆਪਾਂ ਤਾਂ ਬਾਈ ਜੀ ਪੂਰੀ ਵਧੀਆ ਕੁਆਲਿਟੀ ਦਿੰਦੇ ਤੇ ਪੂਰਾ ਵਾਜਬ ਰੇਟ ਲਾਉਣੇ ਆ। ਫੁੱਲ ਜ਼ਿੰਮੇਵਾਰੀ ਆ ਬਾਈ ਜੀ ਰੇਟ ਦੀ। ਆਜੋ ਬਾਈ ਜੀ, ਗਾਹਾਂ ਤੁਹਾਨੂੰ ਦਿਖਾਉਣੇ ਆ ਬਾਈ ਜੀ ਰਜਾਈਆਂ। ਆਪਾਂ ਪਹਿਲਾਂ ਵੀ ਬਾਈ ਜੀ ਵੀਡੀਓ ਪਾਈ ਸੀ ਰਜਾਈਆਂ ਦੀ, ਦੋਨੇ ਪ੍ਰਕਾਰ ਦੀਆਂ ਰਜਾਈਆਂ ਦਿਖਾਈਆਂ ਸੀ, ਜਿਹਦੇ ਵਿੱਚ ਇੱਕ ਪਾਸੇ ਬੂਲ ਲੱਗਿਆ ਹੁੰਦਾ, ਇੱਕ ਪਾਸੇ ਪਲੇਨ ਹੁੰਦੀ ਹੈ, ਇੱਕ ਦੋਨੇ ਪਾਸੇ ਇੱਕੋ ਜਿਹਾ ਹੁੰਦਾ ਬਾਈ। ਕੋਈ ਮਰਜ਼ੀ ਪਾਸਾ ਲੈ ਲਓ, ਉਹ ਦੋਨੇ ਪਾਸੇ ਇੱਕੋ ਜਿਹਾ ਹੁੰਦਾ। ਦੋਨੇ ਪ੍ਰਕਾਰ ਦੀਆਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾ ਚੁੱਕੇ ਆ, ਪਰ ਆਪਣੇ ਕੋਲ ਬਹੁਤ ਹੀ ਵਧੀਆ ਨਵੇਂ ਡਿਜ਼ਾਈਨ ਹੋਰ ਆ ਗਏ, ਜਿਹਦਾ ਤੁਹਾਨੂੰ ਰੇਟ ਦੱਸਾਂਗੇ ਬਾਈ ਜੀ। ਪੂਰੀ ਜ਼ਿੰਮੇਵਾਰੀ ਹੈ ਰੇਟ ਦੀ ਤੇ ਕੁਆਲਿਟੀ ਦੀ। ਕੁਆਲਿਟੀ ਦੀ ਇੱਕ ਨੰਬਰ ਜ਼ਿੰਮੇਵਾਰੀ ਹੈ ਬਾਈ ਜੀ ਆਪਣੇ ਕੋਲ। ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਕੁਆਲਿਟੀ ਕੋਈ ਕਹਿ ਦੇ ਵੀ ਇਹ ਮਾੜੀ ਹੈ ਕੁਆਲਿਟੀ। ਇਹ ਚੈੱਕ ਕਰੋ ਬਾਈ ਜੀ, ਦੇਖੋ, ਆਹ ਦੇਖੋ ਰਜਾਈ ਬਾਈ ਜੀ। ਆਮ ਬਾਜ਼ਾਰ ਦੇ ਵਿੱਚ ਬਾਈ ਜੀ ਚਾਰ ਚਾਰ ਹਜ਼ਾਰ ਦਾ ਜੋੜਾ ਵੇਚੀ ਜਾਂਦੇ ਆ ਬਾਈ ਜੀ, ਆਪਾਂ ਤਿੰਨ ਹਜ਼ਾਰ ਦਾ ਜੋੜਾ ਦਿੰਨੇ ਕੁੱਲ। ਪੰਦਰਾਂ ਸੌ ਰੁਪਏ ਦੀ ਰਜਾਈ ਹੈ, ਫੁੱਲ ਚੈਲੰਜ ਹੈ ਇਸ ਗੱਲ ਤੇ ਜੇ ਕੋਈ ਬੰਦਾ ਇਹ ਗੱਲ ਕਹਿ ਦੇ। ਇਹਦਾ ਬਾਈ ਜੀ ਜਿਹੜੀ ਕੁਆਲਿਟੀ ਹੈ, ਆ ਚੈੱਕ ਕਰੋ ਬਾਈ ਜੀ, ਜਿਹੜੀ ਦੀ ਕੁਆਲਿਟੀ ਹੈ ਤੇ ਇਹਦਾ ਵਜਨ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਚੈੱਕ ਕਰਕੇ ਲਓ ਤੁਸੀਂ ਆਪਦਾ। ਇਹ ਨਹੀਂ ਹੋ ਸਕਦਾ ਵੀ ਤੁਹਾਨੂੰ ਫਰਕ ਪੈ ਜੇ। ਆਹ ਦੇਖੋ, ਇਹਦਾ ਦੋਨੇ ਪਾਸਾ ਇੱਕੋ ਜਿਹਾ ਬਾਈ ਜੀ ਇਹਦਾ, ਕੋਈ ਮਰਜ਼ੀ ਪਾਸਾ ਲੈ ਲਓ, ਦੋਨਾਂ ਪਾਸਾ ਇੱਕੋ ਹੀ ਹੁੰਦਾ, ਕੋਈ ਇਹ ਫਰਕ ਨਹੀਂ ਹੈ। ਇੱਕ ਬਾਈ ਜੀ ਤੁਹਾਨੂੰ ਆਹ ਦਿਖਾਉਣੇ ਆ, ਆਹ ਦੇਖੋ, ਇਹਦਾ ਇੱਕ ਪਾਸਾ ਬੂਲ ਹੁੰਦਾ ਹੈ। ਆਹ ਦੇਖੋ ਬਾਈ ਜੀ, ਇਹਦਾ ਇੱਕ ਪਾਸਾ ਬੂਲ ਹੈ ਤੇ ਇੱਕ ਪਾਸਾ ਬਾਈ ਜੀ ਦੇਖੋ ਪ੍ਰਿੰਟ ਹੈ। ਇਹ ਬਾਈ ਜੀ ਹੁੰਦੀ ਹੈ ਸਾਢੇ ਬਾਰਾਂ ਸੌ ਰੁਪਏ ਦੀ, ਪੱਚੀ ਸੌ ਰੁਪਏ ਦਾ ਜੋੜਾ ਬਾਈ ਜੀ ਇਹਦਾ, ਡਬਲ ਰਜਾਈ, ਡਬਲ ਬੈੱਡ ਦੀ ਰਜਾਈ ਦਾ। ਆਹ ਦੇਖੋ ਬਾਈ ਜੀ, ਡਬਲ ਬੈੱਡ ਦੀ ਰਜਾਈ ਹੈ, ਇਹਦਾ ਸਿੰਗਲ ਹੈ ਬਾਈ ਜੀ, ਉਸ ਨੂੰ ਡਬਲ ਬੈੱਡ ਦੀ ਰਜਾਈ ਦੇਵਾਂਗੇ। ਇੱਕ ਪਾਸੇ ਬੂਲ ਹੁੰਦਾ, ਇੱਕ ਪਾਸੇ ਪ੍ਰਿੰਟ ਹੁੰਦਾ ਹੈ। ਸਾਢੇ ਬਾਰਾਂ ਸੌ ਰੁਪਏ ਜੋੜਾ ਹੈ ਬਾਈ ਜੀ। ਜਿਹੜੀ ਦੋਨੇ ਪਾਸੇ ਬਾਈ ਜੀ ਹੁੰਦੀ ਹੈ, ਜਿਹੜਾ ਪਾਸਾ ਮਰਜ਼ੀ ਲੈ ਲਓ, ਇਹਦਾ ਬਾਈ ਜੀ ਪੰਦਰਾਂ ਸੌ ਰੁਪਏ ਦੀ ਇੱਕ ਰਜਾਈ, ਤਿੰਨ ਸੌ ਰੁਪਏ ਦਾ ਜੋੜ, ਤਿੰਨ ਹਜ਼ਾਰ ਦਾ ਬਾਈ ਜੀ ਜੋੜਾ। ਇਹ ਆਹ ਤੁਹਾਨੂੰ ਖੋਲ ਕੇ ਦਿਖਾਉਣੇ ਬਾਈ ਜੀ, ਚੈੱਕ ਕਰੋ। ਜਿੰਨੀ ਮਰਜ਼ੀ ਵੱਡੀ ਕੁਆਂਟੀਟੀ 'ਚ ਮਾਲ ਲੈ ਲਓ ਬਾਈ ਜੀ, ਆਪਣੇ ਕੋਲੇ ਬਹੁਤ ਪਿਆ ਮਾਲ ਤੇ ਕੁਆਲਿਟੀ ਦੀ ਇੱਕ ਨੰਬਰ ਤੇ ਕੁਆਲਿਟੀ ਮੰਗਾਈ ਆ ਬਾਈ ਜੀ। ਦੇਖੋ, ਚੈੱਕ ਕਰੋ, ਆਹ ਦੇਖੋ, ਦੇਖੋ ਬਾਈ ਜੀ ਡਿਜ਼ਾਈਨ, ਕਿੰਨੇ ਸੋਹਣੇ ਡਿਜ਼ਾਈਨ ਹੈ। ਇੱਕ ਨੰਬਰ ਕੁਆਲਿਟੀ ਦੀ ਰਜਾਈ ਹੈ ਬਾਈ ਜੀ। ਇਹਦਾ ਕੁੱਲ ਰੇਟ ਪੰਦਰਾਂ ਸੌ ਰੁਪਏ, ਕੱਲੀ ਇੱਕ ਰਜਾਈ ਦਾ ਪੰਦਰਾਂ ਸੌ ਹੈ ਜੀ, ਜੋੜਾ ਤਿੰਨ ਹਜ਼ਾਰ ਦਾ। ਤੇ ਤੁਸੀਂ ਬਾਜ਼ਾਰ ਦੇ ਵਿੱਚ ਆਮ ਦੇਖਿਆ ਹੋਊ ਬਾਈ ਜੀ, ਚਾਰ ਚਾਰ ਹਜ਼ਾਰ ਦਾ, ਪੈਂਤੀ ਪੈਂਤੀ ਸੌ ਜੋੜਾ ਦਿੰਦੇ ਆ ਬਾਈ ਜੀ। ਆਪਾਂ ਕੁੱਲ ਤਿੰਨ ਹਜ਼ਾਰ ਦਾ ਜੋੜਾ ਲਾਉਣੇ ਆ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ। ਇੱਕ ਆਹ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ। ਦੇਖੋ, ਡਿਜ਼ਾਈਨ ਆਪਣੇ ਕੋਲੇ ਬਹੁਤ ਪਿਆ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਚੈੱਕ ਕਰੋ, ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ। ਵਜਨ ਵੀ ਬਾਈ ਜੀ ਪੰਜ ਕਿਲੋ ਦਾ ਵਜਨ ਹੈ ਇਹਦੇ ਵਿੱਚ, ਫੁੱਲ ਜ਼ਿੰਮੇਵਾਰੀ ਹੈ, ਫੁੱਲ ਕੁਆਲਿਟੀ ਦੀ ਰਜਾਈ ਹੈ। ਜਿਹੜਾ ਕੱਪੜਾ ਕੁੱਪੜਾ ਲੱਗਿਆ ਬਾਈ ਜੀ, ਬਹੁਤ ਸ਼ਾਨਦਾਰ ਕੱਪੜਾ ਲਵਾਉਂਦੇ ਆਪਾਂ ਤੇ ਬਹੁਤ ਵਿੱਚ ਬਾਈ ਜੀ ਫਾਈਬਰ ਪਾਇਆ ਹੋਇਆ ਹੈ। ਜੇ ਤੁਸੀਂ ਆਮ ਸਸਤੀ ਰਜਾਈ ਲੈਂਦੇ ਹੋ, ਉਹਦੇ ਵਿੱਚ ਬਾਈ ਜੀ ਲੋਹਗੜ੍ਹ ਦਾ ਯੂਜ਼ ਕਰਦੇ ਆ ਜਾਂ ਕੋਈ ਗੰਦਾ ਮੰਦਾ ਚੀਜ਼ ਹੋਰ ਪਾਉਂਦੇ ਆ। ਆਪਣਾ ਜ਼ਿੰਮੇਵਾਰੀ ਹੈ ਬਾਈ ਜੀ, ਕੈਂਚੀ ਨਾਲ ਭਾਵੇਂ ਵੱਢ ਕੇ ਚੀਜ਼ ਦੇਖ ਲਓ, ਵਿੱਚ ਇਹਦੇ ਫਾਈਬਰ ਹੋਊ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਗਾਰੰਟੀ ਇਸ ਗੱਲ ਦੀ। ਫਾਈਬਰ ਦੀ ਰਜਾਈ ਹੈ ਇਹ, ਇੱਕ ਨੰਬਰ ਕੁਆਲਿਟੀ ਦਾ ਉੱਤੇ ਬਾਈ ਜੀ ਕੱਪੜਾ ਲੱਗਿਆ ਹੋਇਆ ਹੈ। ਇਹਦੀ ਜ਼ਿੰਮੇਵਾਰੀ ਹੈ, ਕੰਪਨੀ ਦੀ ਰਜਾਈ ਹੈ ਬਾਈ ਜੀ। ਆਹ ਚੈੱਕ ਕਰ ਲਓ ਬਾਈ ਜੀ, ਰਜਾਈਆਂ ਆਪਣੇ ਕੋਲ ਆਹ ਡਿਜ਼ਾਈਨ ਪਿਆ ਹੈ, ਜਿਹੇ ਜਿਹੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ ਬਾਈ ਜੀ, ਉਹੋ ਜਿਹਾ ਡਿਜ਼ਾਈਨ ਹੀ ਮਿਲ ਜੂਗਾ। ਇਹ ਆਹ ਡਿਜ਼ਾਈਨ ਦੇਖੋ ਬਾਈ ਜੀ, ਕਿਸੇ ਨੂੰ ਹੋਰ ਡਿਜ਼ਾਈਨ ਦਿਖਾਉਣਾ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਡਿਜ਼ਾਈਨ ਤਾਂ ਕੱਲਾ ਕੱਲਾ ਚੁੱਕ ਚੁੱਕ ਕੇ ਲੈ ਕੇ ਆਉਣੇ ਬਾਈ ਜੀ ਜਮਾਂ। ਇਹ ਆਹ ਦੇਖੋ ਬਾਈ ਜੀ, ਇਹ ਕਰੋ ਚੈੱਕ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ ਤੇ ਕੁਆਲਿਟੀ ਬਣੂ ਬਾਈ ਜੀ, ਜ਼ਿੰਮੇਵਾਰੀ ਹੈ। ਆਹ ਦੇਖੋ, ਦੋਨੇ ਪਾਸੇ ਇੱਕੋ ਜਿਹਾ ਲਾਉਂਗੇ ਬਾਈ ਜੀ ਪੰਦਰਾਂ ਸੌ ਰੁਪਿਆ ਰੇਟ ਹੈ। ਜੇ ਇੱਕ ਪਾਸੇ ਬੂਲ ਇੱਕ ਪਾਸੇ ਪ੍ਰਿੰਟ ਲਾਉਂਗੇ ਬਾਈ ਜੀ, ਸਾਢੇ ਬਾਰਾਂ ਸੌ ਰੁਪਿਆ ਰੇਟ ਹੈ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਰੇਟ ਦੀ। ਇਹਦੇ ਵਿੱਚ ਬਾਈ ਜੀ ਸਿੰਗਲ ਵੀ ਮਿਲ ਜੂ, ਡਬਲ ਵੀ ਮਿਲ ਜੂ, ਜਿਹੇ ਜੀ ਮਰਜ਼ੀ ਲੈ ਜਾਓ। ਆਪਣੇ ਕੋਲੇ ਕੁਆਲਿਟੀ ਬਹੁਤ ਵਧੀਆ ਮਿਲੂਗੀ ਤੇ ਕਿੰਨੇ ਮਰਜ਼ੀ ਪ੍ਰਿੰਟ ਲੈ ਲਓ। ਇੱਕ ਬਾਈ ਜੀ ਆਪਾਂ ਪਲੇਨ ਕੱਪੜੇ ਤੇ ਸਕੀਮ ਲਾਈ ਹੋਈ ਆ ਬਾਈ ਜੀ, ਚੈੱਕ ਕਰ ਲਓ। ਪਹਿਲਾਂ ਪਲੇਨ ਕੱਪੜਾ ਆਹ ਦੇਖੋ ਬਾਈ ਜੀ, ਸ਼ਿਮਰ ਆਪਣੇ ਕੋਲੇ ਪਿਆ ਹੈ। ਇਹ ਸਪੈਸ਼ਲ ਕਢਾਈਆਂ ਵਾਸਤੇ ਆ ਬਾਈ ਜੀ, ਦੇਖੋ ਚੈੱਕ ਕਰੋ। ਜਿਹੜੀ ਆ ਬਾਈ ਜੀ ਪਿਓਰ ਆ, ਵਧੀਆ ਸ਼ਿਮਰ ਦਾ ਕੱਪੜਾ ਦਿੰਨੇ ਆਪਾਂ ਜਾਂ ਟੈਵੀ ਦਾ ਕੱਪੜਾ ਦਿੰਨੇ ਆ ਬਾਈ ਜੀ, ਇਹਦਾ ਰੇਟ ਵੀ ਬਹੁਤ ਜ਼ਿਆਦਾ ਵਾਜਬ ਲਾ ਦਾਂਗੇ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ, ਆਹ ਦੇਖੋ। ਜੇ ਕਿਸੇ ਨੇ ਕਢਾਈਆਂ ਵਾਲਾ ਮਤਲਬ ਪਲੇਨ ਕੱਪੜਾ ਲੈਣਾ ਆਪਣੇ ਕੋਲੇ ਜਿਵੇਂ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਮਿਲਦਾ ਹੈ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਬਾਈ ਜੀ, ਲੈ ਸਕਦਾ ਹੈ। ਇੱਧਰ ਦਿਖਾਈ ਮਾੜਾ ਜਿਹਾ। ਇੱਕ ਬਾਈ ਜੀ ਆਹ ਵਿਚਿਤਰਾ, ਆਮ ਹਰ ਇੱਕ ਨੂੰ ਪਤਾ ਬਾਈ ਜੀ ਵਿਚਿਤਰਾ ਕੱਪੜੇ ਦਾ। ਆਪਣੇ ਕੋਲੇ ਕੁਆਲਿਟੀ ਹੈ ਬਹੁਤ ਵਧੀਆ, ਇੱਕ ਨੰਬਰ ਕੁਆਲਿਟੀ ਹੈ ਵਿਚਿਤਰਾ। ਇਹਦਾ ਸ਼ੂਟ ਬਾਈ ਜੀ ਪੰਜ ਮੀਟਰ ਦਾ ਸ਼ੂਟ ਦੇਵਾਂਗੇ, ਦੋ ਸੌ ਸੱਤਰ ਰੁਪਈਏ ਦਾ ਦੇਵਾਂਗੇ ਬਾਈ ਜੀ। ਚੈਲੰਜ ਹੈ, ਇਦੂੰ ਰੇਟ ਡਾਊਨ ਹੋ ਜੇ, ਕੁਆਲਿਟੀ ਇੱਕ ਨੰਬਰ ਦੇਵਾਂਗੇ। ਦੋ ਸੌ ਸੱਤਰ ਰੁਪਈਏ ਦਾ ਰੇਟ ਹੈ ਬਾਈ ਜੀ ਪੰਜ ਮੀਟਰ ਕੱਪੜੇ ਦਾ। ਤੇ ਡਿਜ਼ਾਈਨ ਬਾਈ ਜੀ ਰੰਗ ਜਿੰਨੇ ਮਰਜ਼ੀ ਲੈ ਲਓ, ਆਪਣੇ ਕੋਲੇ ਵਾਧੂ ਰੰਗ ਪਿਆ, ਰੰਗ ਚੈੱਕ ਕਰ ਲਓ ਸਮਾਰ ਕੇ। ਇਹ ਬਾਈ ਜੀ ਵਧੀਆ ਵਿਚਿਤਰਾ, ਇਹਦੇ 'ਚ ਇੱਕ ਆਪਣੇ ਕੋਲ ਥੋੜਾ ਜਿਹਾ ਨਰਮ ਆਉਂਦਾ, ਆਪਣੇ ਕੋਲ ਉਹ ਨਹੀਂ ਹੈਗਾ ਇਹ, ਇਹ ਵਧੀਆ ਵਿਚਿਤਰਾ ਆ। ਚੈੱਕ ਕਰੋ ਬਾਈ ਜੀ, ਰੰਗ ਚੈੱਕ ਕਰ ਲਓ। ਜਿਹਨੂੰ ਕਿਸੇ ਨੂੰ ਕੋਈ ਲੋੜ ਹੈ ਤਾਂ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਬਾਈ ਜੀ, ਪੁੱਛ ਸਕਦਾ ਹੈ। ਇਹ ਜਿਹੜਾ ਵਿਚਿਤਰੇ ਦਾ ਰੇਟ ਹੈ ਬਾਈ ਜੀ ਦੋ ਸੌ ਸੱਤਰ ਰੁਪਏ ਦਾ ਰੇਟ ਬਾਈ ਜੀ, ਪੰਜ ਮੀਟਰ ਗਾਜਰਾਂ ਮਿਣ ਕੇ ਲੈ ਕੇ ਜਾਓ, ਦੋ ਸੌ ਸੱਤਰ ਰੁਪਏ ਦਾ ਰੇਟ ਹੈ ਵਿਚਿਤਰੇ ਦਾ।
ਤੇ ਪਲੇਨ ਕੱਪੜਾ ਆਪਣੇ ਕੋਲੇ ਜਿਵੇਂ ਬਾਈ ਜੀ ਜਾਰਜੱਟ ਹੈ, ਪਸ਼ਮੀਨਾ ਹੈ, ਟੈਬੀ ਹੈ, ਸ਼ਿਮਰ ਹੈ, ਨਿਊਟਰਲ ਕਰੇਵ ਹੈ ਬਾਈ ਜੀ। ਬਹੁਤ ਹੀ ਵਧੀਆ ਪੜਤੇ ਨਾਲ ਲੱਗੂਗਾ ਬਾਈ ਜੀ। ਇੱਕ ਵਾਰੀ ਜਰੂਰ ਫੋਨ ਤੇ ਸਾਡੇ ਨਾਲ ਬਾ- ਰਾਬਤਾ ਕਾਇਮ ਕਰ ਲਓ। ਤੇ ਬਾਈ ਜੀ, ਇਹਦਾ ਰੇਟ ਤੁਹਾਨੂੰ ਦੱਸ ਦਿੱਤਾ, ਦੋ ਸੌ ਸੱਤਰ ਰੁਪਏ ਰੇਟ ਮਿਲੂ। ਇੱਕ ਸੂਟ ਲੈ ਲਓ, ਪੰਜ ਲੈ ਲਓ, ਦਸ ਲੈ ਲਓ, ਜਿੰਨੇ ਮਰਜ਼ੀ ਲੈ ਲਓ ਬਾਈ ਜੀ। ਤੇ ਕੱਲ ਨੂੰ ਤੁਹਾਨੂੰ ਬਾਈ ਜੀ ਆਪਾਂ ਜਿਹੜੇ ਵਰਕ ਵਾਲੇ ਸੂਟ ਹੈ ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ, ਆਪਾਂ ਤੁਹਾਨੂੰ ਕੱਲ ਨੂੰ ਵੀਡੀਓ ਦੀ ਆਊਗੀ, ਅਹ ਜਰੂਰ ਦੇਖਿਆ ਕਰੋ ਬਾਈ ਜੀ। ਸ਼ੇਅਰ ਸਬਸਕ੍ਰਾਈਬ ਬਾਈ ਇਨਕੇ ਜਰੂਰ ਕਰਿਆ ਕਰੋ ਤਾਂ ਕਿ ਸਾਡਾ ਵੀ ਇਹਦੇ ਨਾਲ ਮਨ ਵੱਧਦਾ ਵੀ ਹਾਂ ਸਾਨੂੰ ਲੋਕ ਪਸੰਦ ਕਰਦੇ ਐ। ਤੇ ਇਸ ਗੱਲ ਤੇ ਜੇ ਕੋਈ ਗਲਤੀ ਮਲਤੀ ਹੁੰਦੀ ਤਾਂ ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ। ਤੇ ਹੁਣ ਆਪਾਂ ਤੁਹਾਨੂੰ ਕੱਲ ਨੂੰ ਸਪੈਸ਼ਲ ਵਰਕ ਵਾਸਤੇ, ਵਿਆਹ ਸ਼ਾਦੀਆਂ ਵਾਸਤੇ ਵਰਕਾਂ ਵਾਲੇ ਸ਼ੂਟ ਆਉਣਗੇ ਬਾਈ ਜੀ, ਕੱਲ ਨੂੰ ਆਪਾਂ ਪਾ ਰਹੇ ਹਾਂ ਵੀਡੀਓ। ਤੇ ਉਦੋਂ ਤੱਕ ਬਾਈ ਜੀ ਗਲਤੀ ਫਲਤੀ ਹੋ ਤਾਂ ਮਾਫ ਕਰਨਾ, ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।